ਸਟਾਰਟ। ਕਸ਼ਮੀਰ ਦੀਆਂ ਸਭ ਤੋਂ ਖੂਬਸੂਰਤ ਵਾਦੀਆਂ ਵਿੱਚੋਂ ਇੱਕ ਪਹਿਲਗਾਮ ਵਿੱਚ ਹੋਏ ਭਿਆਨਕ ਅੱਤਵਾਦੀ ਹਮਲੇ ਨੇ ਜੰਮੂ-ਕਸ਼ਮੀਰ ਵਿੱਚ ਸੈਰ-ਸਪਾਟਾ ਖੇਤਰ ਨੂੰ ਵੀ ਕਰਾਰਾ ਝਟਕਾ ਦਿੱਤਾ ਹੈ। ਡੰਡੀ। ਇਸ ਦੇ ਨਾਲ ਹੀ ਸੈਰ-ਸਪਾਟਾ ਖੇਤਰ ਨਾਲ ਜੁੜੇ ਲੱਖਾਂ ਕਸ਼ਮੀਰੀਆਂ ਦੇ ਜੀਵਨ ਵਿੱਚ ਘੋਰ ਨਿਰਾਸ਼ਾ ਘਰ ਕਰ ਗਈ ਹੈ। ਡੰਡੀ। ਜੰਮੂ-ਕਸ਼ਮੀਰ ਵਿੱਚ ਲਗਭਗ ਪੰਜ ਲੱਖ ਲੋਕਾਂ ਨੂੰ ਸਿੱਧੇ-ਅਸਿੱਧੇ ਤੌਰ 'ਤੇ ਸੈਰ-ਸਪਾਟਾ ਸਨਅਤ ਕਾਰੋਬਾਰ ਵਿੱਚ ਰੁਜ਼ਗਾਰ ਮਿਲਿਆ ਹੋਇਆ ਹੈ। ਡੰਡੀ। ਇਨ੍ਹਾਂ ਵਿੱਚੋਂ ਜ਼ਿਆਦਾਤਰ ਲਈ ਟੈਕਸੀ ਸਰਵਿਸ, ਹੋਟਲ, ਗਾਈਡ, ਹਸਤਸ਼ਿਲਪ ਤੇ ਟੂਰਿਜ਼ਮ ਨਾਲ ਜੁੜੀਆਂ ਸਰਗਰਮੀਆਂ ਰੋਜ਼ੀ-ਰੋਟੀ ਦਾ ਸਾਧਨ ਹਨ। ਡੰਡੀ। ਇਸ ਅੱਤਵਾਦੀ ਹਮਲੇ ਤੋਂ ਬਾਅਦ ਜੰਮੂ-ਕਸ਼ਮੀਰ ਵਿੱਚ ਰਿਕਾਰਡ ਤੋੜਦੀ ਸੈਲਾਨੀਆਂ ਦੀ ਗਿਣਤੀ ਘੱਟ ਹੁੰਦੀ ਦਿਖਾਈ ਦੇ ਰਹੀ ਹੈ। ਡੰਡੀ। ਵੱਡੀ ਗਿਣਤੀ ਵਿੱਚ ਸੈਲਾਨੀ ਆਪਣੀਆਂ ਹੋਟਲ ਤੇ ਫਲਾਈਟ ਬੁਕਿੰਗਜ਼ ਕੈਂਸਲ ਕਰਵਾ ਰਹੇ ਹਨ। ਡੰਡੀ। ਇਸ ਦਾ ਸਿੱਧਾ ਅਸਰ ਉੱਥੋਂ ਦੇ ਸੈਰ-ਸਪਾਟਾ ਉਦਯੋਗ, ਕਾਰੋਬਾਰ ਅਤੇ ਸਥਾਨਕ ਲੋਕਾਂ ਦੀ ਆਮਦਨ 'ਤੇ ਦਿਖਾਈ ਦੇ ਰਿਹਾ ਹੈ। ਡੰਡੀ। ਗੌਰਤਲਬ ਹੈ ਕਿ ਪਿਛਲੀ ਸਦੀ ਦੇ ਅੰਤਿਮ ਦਹਾਕੇ ਵਿੱਚ ਜਦ ਜੰਮੂ-ਕਸ਼ਮੀਰ ਵਿੱਚ ਅੱਤਵਾਦ ਸਿਖਰ 'ਤੇ ਸੀ, ਜਦ ਕਸ਼ਮੀਰੀ ਹਿੰਦੂ ਵਾਦੀ ਛੱਡ ਕੇ ਜਾ ਰਹੇ ਸਨ, ਉਦੋਂ ਕਸ਼ਮੀਰ ਵਿੱਚ ਸੈਲਾਨੀਆਂ ਦੀ ਗਿਣਤੀ ਬਹੁਤ ਘਟ ਗਈ ਸੀ। ਪਰ ਧਾਰਾ ਤਿੰਨ ਸੌ ਸੱਤਰ ਅਤੇ ਪੈਂਤੀ ਏ ਹਟਾਏ ਜਾਣ ਅਤੇ ਵਿਧਾਨ ਸਭਾ ਚੋਣਾਂ ਤੋਂ ਬਾਅਦ ਮਾਹੌਲ ਸੁਰੱਖਿਅਤ ਹੋਣ ਤੋਂ ਬਾਅਦ ਸੂਬੇ ਵਿੱਚ ਦੇਸ਼-ਵਿਦੇਸ਼ ਦੇ ਸੈਲਾਨੀਆਂ ਦੇ ਕਦਮ ਤੇਜ਼ੀ ਨਾਲ ਅੱਗੇ ਵਧਣ ਲੱਗੇ ਸਨ। ਡੰਡੀ। ਸੈਰ-ਸਪਾਟੇ ਦੀ ਤਾਕਤ ਦੇ ਦਮ 'ਤੇ ਸੂਬੇ ਦੀ ਅਰਥ ਵਿਵਸਥਾ ਤੇਜ਼ੀ ਨਾਲ ਵਧਣ ਲੱਗੀ ਸੀ। ਡੰਡੀ। ਵਿੱਤੀ ਸਾਲ ਵੀਹ ਸੌ ਚੌਵੀ ਪੱਚੀ ਵਿੱਚ ਜੰਮੂ-ਕਸ਼ਮੀਰ ਦੀ ਵਿਕਾਸ ਦਰ ਸੱਤ ਪ੍ਰਤੀਸ਼ਤ ਨਾਲੋਂ ਵੱਧ ਰਹੀ। ਡੰਡੀ। ਉਸ ਦਾ ਜੀ ਐਸ।
ਐਸ ਡੀ ਪੀ ਲਗਭਗ ਦੋ ਪੁਆਇੰਟ ਪੈਂਹਠ ਲੱਖ ਕਰੋੜ ਰੁਪਏ ਤੱਕ ਪੁੱਜ ਗਿਆ ਹੈ ਡੰਡੇ। ਉੱਥੇ ਦੇ ਲੋਕਾਂ ਦੀ ਪ੍ਰਤੀ ਵਿਅਕਤੀ ਆਮਦਨ ਵੀ ਲਗਭਗ ਗਿਆਰਾਂ ਪ੍ਰਤੀਸ਼ਤ ਵੱਧ ਕੇ ਡੇਢ ਲੱਖ ਰੁਪਏ ਤੋਂ ਵੱਧ ਹੋ ਗਈ ਹੈ ਡੰਡੇ। ਇਸ ਕਾਰਨ ਬੇਰੁਜ਼ਗਾਰੀ ਦਰ ਵੀ ਘਟੀ ਹੈ ਡੰਡੇ। ਜੇ ਅਸੀਂ ਜੰਮੂ ਕਸ਼ਮੀਰ ਵਿੱਚ ਪੁੱਜੇ ਸੈਲਾਨੀਆਂ ਦੀ ਗੱਲ ਕਰੀਏ ਤਾਂ ਇਹ ਸਾਲ ਵੀਹ ਸੌ ਵੀਹ ਵਿੱਚ ਲਗਭਗ ਚੌਂਤੀ ਲੱਖ ਸਨ ਡੰਡੀ। ਸਾਲ ਵੀਹ ਸੌ ਤੇਈ ਵਿੱਚ ਉੱਥੇ ਦੋ ਪੁਆਇੰਟ ਗਿਆਰਾਂ ਕਰੋੜ ਸੈਲਾਨੀ ਪੁੱਜੇ ਸਨ ਡੰਡੀ। ਇਹ ਗਿਣਤੀ ਵੀਹ ਸੌ ਚੌਵੀ ਵਿੱਚ ਵੱਧ ਕੇ ਦੋ ਪੁਆਇੰਟ ਛੱਤੀ ਕਰੋੜ ਪੁੱਜ ਗਈ, ਜੋ ਇੱਕ ਰਿਕਾਰਡ ਹੈ ਡੰਡੀ। ਇਸ ਸਮੇਂ ਸੂਬੇ ਦੇ ਸੈਰ ਸਪਾਟਾ ਉਦਯੋਗ ਦਾ ਆਕਾਰ ਲਗਭਗ ਬਾਰਾਂ ਹਜ਼ਾਰ ਕਰੋੜ ਰੁਪਏ ਦਾ ਹੈ ਡੰਡੀ। ਆਰਥਿਕ ਗਤੀਵਿਧੀਆਂ ਦੇ ਦਾਇਰੇ ਵਿੱਚ ਵਾਧਾ ਹੋਣ ਕਾਰਨ ਜੰਮੂ ਕਸ਼ਮੀਰ ਦੀ ਆਰਥਿਕਤਾ ਵਿੱਚ ਸੇਵਾ ਖੇਤਰ ਦਾ ਯੋਗਦਾਨ ਲਗਭਗ ਇਕਾਹਠ ਫੀਸਦੀ ਹੋ ਗਿਆ ਹੈ, ਜਦਕਿ ਕੌਮੀ ਪੱਧਰ 'ਤੇ ਇਹ ਲਗਭਗ ਪਚਵੰਜਾ ਪ੍ਰਤੀਸ਼ਤ ਹੀ ਹੈ ਡੰਡੀ। ਸੰਨ ਵੀਹ ਸੌ ਉੱਨੀ ਵਿੱਚ ਪੁਲਵਾਮਾ ਵਿੱਚ ਹੋਏ ਅੱਤਵਾਦੀ ਹਮਲੇ ਕਾਰਨ ਵੀ ਜੰਮੂ ਕਸ਼ਮੀਰ ਵਿੱਚ ਸੈਰ ਸਪਾਟੇ ਨੂੰ ਵੱਡਾ ਝਟਕਾ ਲੱਗਿਆ ਤੇ ਸੈਲਾਨੀਆਂ ਦੀ ਗਿਣਤੀ ਘਟ ਕੇ ਅੱਧੀ ਰਹਿ ਗਈ ਸੀ ਡੰਡੀ।